ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆ ਰਹੇ ਹਾਂ ਰਾਏਕੋਟ ਸ਼ਹਿਰ ਦੇ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ। ਚਲੋ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ। ਇਹ ਸਾਰੀ ਗੁਰਦੁਆਰੇ ਦੀ ਪਾਰਕਿੰਗ ਹੈ ਜੀ। ਇਧਰੋਂ ਜੋ ਰਾਏਕੋਟ ਤੋਂ ਲੁਧਿਆਣਾ ਰੋਡ ਜਾਂਦਾ, ਉਸ ਪਾਸਿਓਂ ਮੇਨ ਐਂਟਰੀ ਹੈ। ਇਧਰੋਂ ਵੀ ਐਂਟਰੀ ਹੈ, ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ। ਇੱਧਰ ਫਿਰ ਬਾਹਰ ਨਿਕਲ ਜੀਦਾ ਗੁਰਦੁਆਰਾ ਸਾਹਿਬ ਤੋਂ। ਹੁਣ ਆ ਜੀ ਦਰਸ਼ਨੀ ਡਿਉਢੀ ਗੁਰਦੁਆਰਾ ਟਾਹਲੀਆਣਾ ਸਾਹਿਬ ਦੀ, ਇੱਥੋਂ ਆਪਾਂ ਐਂਟਰੀ ਕਰਦੇ ਹਾਂ ਜੀ। ਡਿਉਢੀ ਸਾਹਿਬ ਦੇ ਵਿੱਚ ਹੀ ਗੁਰਮਤਿ ਲਿਟਰੇਚਰ, ਜਿੱਥੇ ਕਿ ਆਪਾਂ ਸਿੱਖ ਇਤਿਹਾਸ ਨਾਲ ਰਿਲੇਟਿਵ ਕੋਈ ਵੀ ਇਤਿਹਾਸ ਲੈ ਸਕਦੇ ਹਾਂ ਅਤੇ ਗੁਟਕਾ ਸਾਹਿਬ ਗੁਰਬਾਣੀ ਦੇ ਜੋ ਹੁੰਦੇ ਆ ਉਹ ਪ੍ਰਾਪਤ ਕਰ ਸਕਦੇ ਹਾਂ ਜੀ। ਇੱਧਰ ਸਿੱਧਾ ਦਰਬਾਰ ਸਾਹਿਬ ਹੈ ਜੀ। ਜੇ ਆਪਾਂ ਸੱਜੇ ਹੱਥ ਦੇਖਦੇ ਹਾਂ ਤਾਂ ਲੰਗਰ ਹਾਲ ਹੈ ਜੀ। ਇੱਧਰ ਦਫ਼ਤਰ ਹੈ ਜੀ। ਕਿਸੇ ਨੇ ਅਖੰਡ ਪਾਠ ਵਗੈਰਾ ਕਰਵਾਉਣਾ ਹੈ ਤਾਂ ਉਹ ਵੀ ਇੱਧਰ ਹੀ ਦਰਜ ਹੋਵੇਗਾ। ਕੋਈ ਜਾਣਕਾਰੀ ਲੈਣੀ ਹੈ, ਉਹ ਵੀ ਇੱਧਰ ਹੀ ਦਰਜ ਹੋਵੇਗੀ। ਇੱਧਰ ਜੋੜਾ ਘਰ ਹੈ ਜੀ ਅਤੇ ਜੋੜਾ ਘਰ ਦੇ ਠੀਕ ਹੋਰ ਖੱਬੇ ਹੱਥ ਬੜੇ ਵਧੀਆ ਬਾਥਰੂਮ ਬਣੇ ਹੋਏ ਆ, ਬੀਬੀਆਂ ਵਾਸਤੇ, ਭਾਈਆਂ ਵਾਸਤੇ ਅਲੱਗੋ ਅਲੱਗ, ਜਿੱਥੇ ਸਾਫ਼ ਸਫਾਈ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ। ਗੁਰੂ ਕਾ ਲੰਗਰ ਇੱਧਰ ਇੱਕ ਹੋਰ ਤਿਆਰ ਹੋ ਰਿਹਾ ਜੀ। ਮੇਨ ਲੰਗਰ ਹਾਲ ਸੱਜੇ ਹੱਥ ਹੈ ਜੀ। ਬੜੀ ਸੋਹਣੀ ਲੁੱਕ ਆਉਂਦੀ ਏ, ਬੜੀ ਹਰਿਆਲੀ ਇਸ ਗੁਰਦੁਆਰੇ ਵਿੱਚ। ਇਹ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦੇ ਸੰਖੇਪ ਇਤਿਹਾਸ ਗੁਰਦੁਆਰਾ ਟਾਹਲੀਆਣਾ ਸਾਹਿਬ ਰਾਏਕੋਟ। ਇੱਥੇ ਗੁਰੂ ਗੋਬਿੰਦ ਸਿੰਘ ਜੀ ਉੱਨੀ ਪੋਹ ਸੰਮਤ ਸਤਾਰਾਂ ਸੌ ਇਕਾਹਠ ਈਸਵੀ, ਯਾਨੀ ਕਿ ਜਨਵਰੀ ਸਤਾਰਾਂ ਸੌ ਪੰਜ ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਦੇ ਕੰਢੇ ਟਾਹਲੀ ਹੇਠ ਆਸਣ ਲਾ ਕੇ ਇਸ ਪਾਵਨ ਧਰਤੀ ਨੂੰ ਸੁਭਾਗਾ ਕੀਤਾ। ਦਿਨ ਚੜ੍ਹੇ ਰਾਏ ਕੱਲਾ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਆ ਗਿਆ। ਗੁਰੂ ਜੀ ਨੇ ਨੂਰੇ ਨੂੰ ਸਮੁੰਦਰ ਦੁੱਧ ਛਕਾਉਣ ਲਈ ਕਿਹਾ। ਨੂਰੇ ਨੇ ਬੇਨਤੀ ਕੀਤੀ, ਮਹਾਰਾਜ, ਮੱਝਾਂ ਤਾਂ ਮੈਂ ਅੱਜ ਸਵੇਰੇ ਹੀ ਚੋ ਆਇਆ, ਘਰੋਂ ਲੈ ਆਉਣਾ ਹਾਂ। ਗੁਰੂ ਜੀ ਨੇ ਕੌਸਰ ਝੋਟੀ ਵੱਲ ਇਸ਼ਾਰਾ ਕਰਦੇ ਕਿਹਾ, ਗੰਗਾ ਸਾਗਰ ਉਹਨਾਂ ਨੂੰ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰੇ ਨੇ ਹੁਕਮ ਮੰਨ ਕੇ ਦੁੱਧ ਚੋਣਾ ਸ਼ੁਰੂ ਕੀਤਾ। ਨੂਰੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਔਸਰ ਝੋਟੀ ਨੇ ਦੁੱਧ ਦੇਤਾ।
ਤੇ ਜੋ ਗੰਗਾ ਸਾਗਰ ਫੜਾਈ ਸੀ, ਉਹਦੇ ਵਿੱਚ ਦੋ ਸੌ ਅਠਾਸੀ ਸ਼ੇਕ ਸੀ ਤੇ ਉਹਦੇ ਵਿੱਚੋਂ ਦੁੱਧ ਵੀ ਨਹੀਂ ਡੁੱਲਿਆ। ਨੂਰੇ ਮਾਹੀ ਨੇ ਸਾਰੀ ਵਿਥਿਆ ਆਪਣੇ ਮਾਲਕ ਰਾਏ ਕੱਲੇ ਨੂੰ ਜਾ ਕੇ ਦੱਸੀ। ਰਾਏ ਕੱਲਾ ਉਸ ਵਕਤ ਗੁਰੂ ਜੀ ਦੇ ਚਰਨੀਂ ਆ ਲੱਗਾ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਕੋਈ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਅਸੀਂ ਸਰਹੰਦ ਤੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਖਬਰ ਮੰਗਾਉਣੀ ਹੈ। ਰਾਏ ਕੱਲੇ ਨੇ ਇਹ ਕਾਰਜ ਨੂਰੇ ਮਾਹੀ ਨੂੰ ਜਲਦੀ ਕਰਨ ਤੇ ਵਾਪਸ ਆਉਣ ਲਈ ਕਿਹਾ। ਮਾਤਾ ਜੀ ਅਤੇ ਬੱਚਿਆਂ ਬਾਰੇ ਆਪਣੀ ਭੈਣ ਤੋਂ ਦੁੱਖਾਂ ਭਰੀ ਸਾਰੀ ਕਹਾਣੀ ਸੁਣ ਕੇ ਭਰੇ ਮਨ ਨਾਲ ਨੂਰਾ ਮਾਹੀ ਜਦ ਆ ਕੇ ਗੁਰੂ ਜੀ ਨੂੰ ਇਹ ਸਾਰਾ ਕੁਝ ਦੱਸਦਾ ਹੈ, ਤਾਂ ਗੁਰੂ ਜੀ ਇਸ ਥਾਂ ਤੇ ਕਾਹੀ ਦੱਬ ਦਾ ਬੂਟਾ ਪੁੱਟਦੇ ਹਨ ਕਿ ਅੱਜ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਹੈ। ਉਸ ਸਮੇਂ ਸਾਰੀ ਸੰਗਤ ਚੁੱਪ ਰਹੀ ਅਤੇ ਬਾਅਦ ਵਿੱਚ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ, ਸਾਡੇ ਤੇ ਰਹਿਮ ਕਰੋ। ਤਾਂ ਗੁਰੂ ਜੀ ਨੇ ਕਿਹਾ, ਚੰਗਾ ਭਾਈ, ਤੁਸੀਂ ਸੇਵਾ ਕੀਤੀ ਹੈ, ਮਲੇਰਕੋਟਲੇ ਦਾ ਰਾਜ ਕਾਇਮ ਰਹੇਗਾ ਅਤੇ ਰਾਏ ਕੱਲੇ ਨੂੰ ਤਲਵਾਰ, ਗੰਗਾ ਸਾਗਰ, ਰੇਹਲ ਬਖਸ਼ਿਸ਼ ਕਰਕੇ ਫਰਮਾਇਆ, ਜਦੋਂ ਤੱਕ ਸੇਵਾ ਕਰੋਗੇ ਰਾਜ ਕਾਇਮ ਰਹੇਗਾ। ਇਹ ਤਾਂ ਸੀ ਇਤਿਹਾਸ ਸੀ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਵੱਲ ਜਾ ਰਹੇ ਹਾਂ ਜੀ। ਇੱਧਰ ਦੇਖੋ ਤੁਸੀਂ, ਕਿੱਡੇ ਸੋਹਣੇ ਫੁੱਲ ਲੱਗੇ ਹੋਏ ਆ, ਪਾਰਕ ਬਣਿਆ ਹੋਇਆ, ਗੁਰੂ ਕਾ ਲੰਗਰ ਹਾਲ, ਸਰਾਂ ਇਸ ਬੰਨੇ ਹੈ। ਕਿੱਡਾ ਸੋਹਣਾ ਫੁਹਾਰਾ ਚੱਲ ਰਿਹਾ ਜੀ।